Punjabi Cook Spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਲੂ ਪਰਾਠਾ, ਆਲੂ ਪਰਾਠਾ ਨਾਮ ਸੁਣਦੇ ਹੀ ਸਾਡੀ ਭੁੱਖ ਡਬਲ ਹੋ ਜਾਂਦੀ ਹੈ ਤੇ ਅੱਜ ਆਪਾਂ ਇਹੀ ਰੈਸਪੀ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਆਓ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਆਲੂ ਪਰਾਠਾ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਆਟਾ ਗੁੰਨ ਲੈਂਦੇ ਹਾਂ। ਇੱਥੇ ਮੈਂ ਦੋ ਕੱਪ ਆਟੇ ਦਾ ਲਿੱਤਾ ਹੈ ਤੇ ਮੈਂ ਅੱਧਾ ਚਮਚ ਨਮਕ ਵੀ ਐਡ ਕੀਤਾ ਹੈ। ਇਸ ਦੇ ਵਿੱਚ ਮੈਂ ਕੋਈ ਘਿਓ ਜਾਂ ਤੇਲ ਨਹੀਂ ਐਡ ਕੀਤਾ। ਇਸ ਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇੱਕ ਸੌਫਟ ਡੋ ਤਿਆਰ ਕਰ ਲੈਣਾ ਹੈ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਸਲ ਕੇ ਰਸਾ ਰਸਾ ਕੇ ਮਲ ਲੈਣਾ ਹੈ। ਜਿੰਨਾ ਸਾਡਾ ਵਧੀਆ ਆਟਾ ਤਿਆਰ ਹੋਏਗਾ, ਉਨਾ ਹੀ ਸਾਡੇ ਵਧੀਆ ਪਰੌਂਠੇ ਤਿਆਰ ਹੋਣਗੇ। ਮੈਂ ਇੱਥੇ ਡੋ ਨੂੰ ਬਿਲਕੁਲ ਹੀ ਸਿੰਪਲ ਰੱਖਿਆ ਹੈ। ਮੈਂ ਕੋਈ ਅਜਵਾਇਣ ਵੀ ਇੱਥੇ ਕੋਈ ਵੀ ਐਡ ਨਹੀਂ ਕੀਤੀ। ਤੁਸੀਂ ਚਾਹੋ ਤਾਂ ਅਜਵਾਇਣ ਐਡ ਕਰ ਸਕਦੇ ਹੋ। ਇੱਥੇ ਹੁਣ ਸਾਡਾ ਸੌਫਟ ਡੋ ਮਲ ਕੇ ਤਿਆਰ ਹੋ ਚੁੱਕਾ ਹੈ ਤੇ ਆਪਾਂ ਇਸ ਨੂੰ ਦਸ ਤੋਂ ਪੰਦਰਾਂ ਮਿੰਟ ਲਈ ਰੈਸਟ 'ਤੇ ਰੱਖ ਲੈਂਦੇ ਹਾਂ ਤੇ ਆਪਾਂ ਸਟਫਿੰਗ ਦੀ ਤਿਆਰੀ ਕਰ ਲੈਂਦੇ ਹਾਂ। ਇੱਥੇ ਮੈਂ ਤਿੰਨ ਬੋਇਲਡ ਆਲੂ ਛਿਲਕਾ ਉਤਾਰ ਕੇ ਲੈ ਲਏ ਹਨ ਤੇ ਮੈਂ ਇੱਥੇ ਗ੍ਰੇਟਰ ਨਾਲ ਮੋਟੀ ਵਾਲੀ ਸਾਈਡ ਇਹਨੂੰ ਗ੍ਰੇਟ ਕਰਦੀ ਜਾ ਰਹੀ ਹਾਂ। ਐਨੇ ਸਾਡੇ ਆਲੂ ਗ੍ਰੇਟ ਹੋ ਰਹੇ ਹਨ ਤੇ ਮੈਂ ਤੁਹਾਨੂੰ ਇੱਥੇ ਰਿਮਾਈਂਡ ਕਰਾਉਣਾ ਚਾਹਾਂਗੀ, ਜੇਕਰ ਤੁਹਾਨੂੰ ਮੇਰੀ recipes ਦੇਖਣਾ ਪਸੰਦ ਹੈ ਤਾਂ ਤੁਸੀਂ ਮੇਰੇ ਚੈਨਲ ਪੰਜਾਬੀ Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਆਪਣੇ ਆਲੂ ਹੁਣ ਗ੍ਰੇਟ ਹੋ ਚੁੱਕੇ ਹਨ। ਆਲੂਆਂ ਨੂੰ ਮੈਂ ਇੱਥੇ ਪੰਜ ਤੋਂ ਛੇ ਘੰਟੇ ਪਹਿਲਾਂ ਹੀ ਬੋਇਲ ਕਰਕੇ ਲੈ ਲਿਆ ਸੀ ਤੇ ਆਲੂਆਂ ਨੂੰ ਮੈਂ ਦੋ ਵਿਸਲਾਂ ਦਿਲਵਾਈਆਂ ਸਨ। ਇੱਥੇ ਮੈਂ ਅਦਰਕ ਲਸਣ ਨੂੰ ਗ੍ਰੇਟ ਕਰਕੇ ਲੈ ਲਿਆ ਹੈ ਤੇ ਇੱਕ ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਬਾਰੀਕ ਕੱਟ ਲਿਆ ਹੈ ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਨੂੰ ਵੀ ਕੱਟ ਕਰ ਰਹੀ ਹਾਂ। ਤੁਸੀਂ ਇਹਨਾਂ ਵਿੱਚੋਂ ਜੋ ਚੀਜ਼ ਸਕਿਪ ਕਰਨਾ ਚਾਹੋ ਤਾਂ ਕਰ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਆਲੂਆਂ ਵਿੱਚ ਮਿਕਸ ਕਰ ਦਿੰਦੇ ਹਾਂ ਤੇ ਅੱਛੀ ਤਰ੍ਹਾਂ ਇਹਨਾਂ ਨੂੰ ਮਿਲਾ ਲੈਂਦੇ ਹਾਂ। ਹੁਣ ਮੈਂ ਹਰਾ ਧਨੀਆ ਵੀ ਥੋੜ੍ਹਾ ਜਿਹਾ ਪਾ ਲਿੱਤਾ ਹੈ। ਮਸਾਲਿਆਂ ਵਿੱਚ ਆਪਾਂ ਇੱਕ ਚਮਚ ਨਮਕ, ਅੱਧਾ ਚਮਚ ਲਾਲ ਮਿਰਚ ਦਾ, ਅੱਧਾ ਚਮਚ ਭੁੰਨਿਆ ਹੋਇਆ ਜੀਰਾ, ਅੱਧਾ ਚਮਚ ਅਮਚੂਰ ਤੇ ਅੱਧਾ ਚਮਚ ਦੇਗੀ ਮਿਰਚ ਦਾ ਐਡ ਕਰ ਰਹੇ ਹਾਂ। ਦੇਗੀ ਮਿਰਚ ਐਡ ਕਰਨ ਨਾਲ ਫਿਲਿੰਗ ਦਾ ਕਲਰ ਬਹੁਤ ਹੀ ਵਧੀਆ ਹੋ ਜਾਏਗਾ। ਆਪਾਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਸ ਤੋਂ ਬਾਅਦ ਹੁਣ ਆਪਾਂ ਅੱਧਾ ਚਮਚ ਸੁੱਕੇ ਧਨੀਆ ਦਾ ਵੀ ਐਡ ਕਰ ਦਿੰਦੇ ਹਾਂ ਤਾਂ ਕਿ ਅਗਰ ਕੋਈ ਮੋਇਸਚਰ ਆਲੂਆਂ ਵਿੱਚ ਹੋਵੇ ਤਾਂ ਉਹ ਇਹ ਸੁੱਕਾ ਧਨੀਆ ਸੋਖ ਲੈਂਦਾ ਹੈ। ਹੁਣ ਸਾਡੀ ਫਿਲਿੰਗ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਆਪਾਂ ਇਸ ਦਾ ਡੋ ਬਣਾ ਕੇ ਤਿਆਰ ਕਰ ਲੈਣਾ ਹੈ। ਫਿਲਿੰਗ ਜਿੰਨੀ ਵੀ ਵਧੀਆ ਤਿਆਰ ਹੋਏਗੀ, ਉਨੇ ਹੀ ਵਧੀਆ ਸਾਡੇ ਪਰੌਂਠੇ ਤਿਆਰ ਹੋਣਗੇ। ਹੁਣ ਆਪਾਂ ਮੀਡੀਅਮ ਸਾਈਜ਼ ਦੇ ਬੋਲਸ ਬਣਾ ਕੇ ਤਿਆਰ ਕਰ ਲੈਂਦੇ ਹਾਂ ਤਾਂ ਕਿ ਸਾਨੂੰ ਪਰੌਂਠੇ ਬਣਾਉਣ ਵਿੱਚ ਆਸਾਨੀ ਹੋਵੇ। ਹੁਣ ਮੈਂ ਮੀਡੀਅਮ ਸਾਈਜ਼ ਦੀ ਬੋਲ ਬਣਾ ਕੇ ਤਿਆਰ ਕਰ ਲਈ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇਸੇ ਤਰੀਕੇ ਨਾਲ ਹੀ ਆਪਾਂ ਸਾਰੇ ਡੋ ਦੀਆਂ ਬੋਲਸ ਬਣਾ ਕੇ ਤਿਆਰ ਕਰ ਲਈਆਂ ਹਨ ਤੇ ਹੁਣ ਆਪਾਂ ਆਟੇ ਨੂੰ ਵੀ ਦੇਖ ਲੈਂਦੇ ਹਾਂ। ਆਟੇ ਨੂੰ ਮੈਂ ਥੋੜ੍ਹਾ ਜਿਹਾ ਘਿਓ ਲਗਾ ਕੇ ਚੰਗੀ ਤਰ੍ਹਾਂ ਇੱਕ ਵਾਰੀ ਫਿਰ ਦੁਬਾਰਾ ਤੋਂ ਰਸਾ ਲੈਂਦੀ ਹਾਂ। ਹੁਣ ਆਪਾਂ ਇਹਨਾਂ ਦੇ ਪੇੜੇ ਕਰ ਲੈਂਦੇ ਹਾਂ। ਪੇੜੇ ਵੀ ਅਸੀਂ ਮੀਡੀਅਮ ਸਾਈਜ਼ ਦੇ ਹੀ ਕਰਨੇ ਹਨ। ਜਿੰਨੇ ਸਾਈਜ਼ ਦੀ ਅਸੀਂ ਫਿਲਿੰਗ ਦੀ ਬਾਲ ਤਿਆਰ ਕੀਤੀ ਹੈ, ਉਨੇ ਸਾਈਜ਼ ਦਾ ਹੀ ਅਸੀਂ ਪੇੜਾ ਲੈਣਾ ਹੈ। ਇਸ ਤਰੀਕੇ ਨਾਲ ਅਸੀਂ ਪੇੜੇ ਤਿਆਰ ਕਰ ਲਏ ਹਨ ਤੇ ਆਪਾਂ ਹੁਣ ਪਰੌਂਠੇ ਦੀ ਤਿਆਰੀ ਕਰਦੇ ਹਾਂ।
ਪੇੜੇ ਨੂੰ ਲੈ ਕੇ ਮੈਂ ਇਸ ਨੂੰ ਸਾਈਡਾਂ ਤੋਂ ਘੁਮਾਉਂਦੀ ਜਾ ਰਹੀ ਹਾਂ ਤੇ ਇਸ ਨੂੰ ਇੱਕ ਕਟੋਰੀ ਦੀ ਸ਼ੇਪ ਦੇ ਕੇ ਉਸ ਦੇ ਵਿੱਚ ਮੈਂ ਫਿਲਿੰਗ ਨੂੰ ਰੱਖ ਦਿੱਤਾ ਹੈ। ਫਿਲਿੰਗ ਨੂੰ ਦਬਾਉਂਦੀ ਜਾ ਰਹੀ ਹਾਂ ਤੇ ਮੈਂ ਕਿਨਾਰਿਆਂ ਨੂੰ ਉੱਪਰ ਕਰਦੀ ਜਾ ਰਹੀ ਹਾਂ। ਤੇ ਹੁਣ ਸਾਰੇ ਕਿਨਾਰਿਆਂ ਨੂੰ ਆਪਾਂ ਸੀਲ ਕਰ ਦੇਣਾ ਹੈ ਤੇ ਸਾਰੀ ਸਟਫਿੰਗ ਨੂੰ ਅੰਦਰ ਕਰ ਲੈਣਾ ਹੈ। ਇਸ ਤਰੀਕੇ ਨਾਲ ਆਪਾਂ ਇਸ ਦੀ ਪਰੌਂਠੀ ਬਣਾਉਣੀ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਪੇੜੇ ਨੂੰ ਹਲਕੇ ਹੱਥਾਂ ਨਾਲ ਫੈਲਾ ਲੈਂਦੇ ਹਾਂ ਤਾਂ ਕਿ ਸਾਡੀ ਆਲੂਆਂ ਦੀ ਸਟਫਿੰਗ ਚਾਰੋਂ ਪਾਸੇ ਬਰਾਬਰ ਦੀ ਹੋ ਜਾਵੇ। ਤੇ ਹੁਣ ਆਪਾਂ ਹਲਕੇ ਹੱਥਾਂ ਨਾਲ ਵੇਲਣੇ ਨਾਲ ਇਹਨੂੰ ਘੁਮਾਉਂਦੇ ਜਾਣਾ ਹੈ, ਜਿਵੇਂ ਕਿ ਆਪਾਂ ਰੋਟੀ ਬਣਾਉਂਦੇ ਹਾਂ। ਸਾਈਡਾਂ ਇਸ ਦੀਆਂ ਪਤਲੀਆਂ ਕਰ ਲੈਣੀਆਂ ਹਨ ਤੇ ਤਵਾ ਵੀ ਆਪਣਾ ਗਰਮ ਹੋ ਚੁੱਕਿਆ। ਆਪਾਂ ਪਰੌਂਠੇ ਨੂੰ ਤਵੇ ਉੱਪਰ ਪਾ ਦਿੰਦੇ ਹਾਂ। ਦੋ ਤੋਂ ਤਿੰਨ ਸੈਕਿੰਡ ਬਾਅਦ ਆਪਾਂ ਇਸ ਨੂੰ ਪਰਤ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਡਾ ਪਰੌਂਠਾ ਪੱਕਦਾ ਹੀ ਜਾ ਰਿਹਾ ਹੈ ਤੇ ਆਪਾਂ ਹੁਣ ਇਸ ਦੇ ਉੱਪਰ ਘਿਓ ਲਗਾ ਦਿੰਦੇ ਹਾਂ ਤੇ ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਾਡਾ ਪਰੌਂਠਾ ਬਣ ਕੇ ਤਿਆਰ ਹੋ ਰਿਹਾ ਹੈ। ਆਪਾਂ ਦੋਨਾਂ ਸਾਈਡਾਂ ਤੋਂ ਇਸ ਨੂੰ ਘੁਮਾਉਂਦੇ ਹੋਏ ਪਕਾਉਂਦੇ ਜਾਣਾ ਹੈ। ਤੁਸੀਂ ਵੇਖ ਸਕਦੇ ਹੋ ਸਾਡਾ ਕਿੰਨਾ ਵਧੀਆ ਸਾਡਾ ਪਰੌਂਠਾ ਫੁੱਲਿਆ ਫੁੱਲਿਆ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਕ੍ਰਿਸਪੀ ਬਣ ਕੇ ਤਿਆਰ ਹੋ ਚੁੱਕਾ ਹੈ। ਇਹ ਸਾਰਾ ਪ੍ਰੋਸੈਸ ਅਸੀਂ ਮੀਡੀਅਮ ਫਲੇਮ ਤੇ ਕਰਾਂਗੇ। ਆਓ ਆਪਾਂ ਇਸ ਨੂੰ ਹੁਣ ਉਤਾਰ ਲੈਂਦੇ ਹਾਂ ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰਾ ਪਰੌਂਠਾ ਵੀ ਬਣਾ ਲੈਂਦੇ ਹਾਂ। ਦੂਸਰੇ ਪਰੌਂਠੇ ਬਣਾਉਣ ਲਈ ਮੈਂ ਇੱਥੇ ਇੱਕ ਪਤਲੀ ਜਿਹੀ ਰੋਟੀ ਬਣਾ ਲਈ ਹੈ ਤੇ ਆਪਾਂ ਇਸ ਸਟਫਿੰਗ ਨੂੰ ਘਿਓ ਲਗਾ ਕੇ ਇਸ ਦੇ ਵਿੱਚ ਰੱਖਦੇ ਜਾਵਾਂਗੇ, ਇਸ ਦੇ ਕਿਨਾਰਿਆਂ ਨੂੰ ਚੱਕਦੇ ਜਾਵਾਂਗੇ ਤੇ ਇਸ ਨੂੰ ਵੀ ਰੈਪ ਕਰ ਲਵਾਂਗੇ। ਕਿਨਾਰਿਆਂ ਨੂੰ ਚੰਗੀ ਤਰ੍ਹਾਂ ਆਪਾਂ ਸੀਲ ਕਰ ਦਿੰਦੇ ਹਾਂ ਤਾਂ ਕਿ ਸਾਡੀ ਸਟਫਿੰਗ ਬਾਹਰ ਨਾ ਆਵੇ। ਤੇ ਇਸੇ ਤਰੀਕੇ ਨਾਲ ਹੀ ਅਸੀਂ ਸੁੱਕਾ ਆਟਾ ਲਗਾ ਕੇ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਪਹਿਲੇ ਹੱਥਾਂ ਨਾਲ ਫੈਲਾ ਲੈਂਦੇ ਹਾਂ ਤਾਂ ਕਿ ਸਟਫਿੰਗ ਸਾਰੇ ਪਾਸੇ ਫੈਲ ਜਾਵੇ ਤੇ ਹਲਕੇ ਹੱਥਾਂ ਨਾਲ ਆਪਾਂ ਇਸ ਨੂੰ ਵੀ ਵੇਲ ਲੈਂਦੇ ਹਾਂ। ਇਸੇ ਤਰੀਕੇ ਨਾਲ ਹੀ ਆਪਾਂ ਸਾਰੇ ਪਰੌਂਠੇ ਬਣਾਉਂਦੇ ਜਾਵਾਂਗੇ। ਤੁਹਾਨੂੰ ਜਿਹੜਾ ਵੀ ਮੈਥਡ ਵਧੀਆ ਲੱਗੇ, ਤੁਸੀਂ ਉਸ ਤਰੀਕੇ ਨਾਲ ਆਲੂ ਦੇ ਪਰੌਂਠੇ ਬਣਾ ਲੈਣੇ ਹਨ। ਇਹ ਪ੍ਰੋਸੈਸ ਅਸੀਂ ਫਿਰ ਮੀਡੀਅਮ ਫਲੇਮ ਤੇ ਹੀ ਕਰਾਂਗੇ। ਮੀਡੀਅਮ ਫਲੇਮ ਤੇ ਕਰਨ ਨਾਲ ਪਰੌਂਠੇ ਅੰਦਰ ਤੱਕ ਪੱਕ ਜਾਂਦੇ ਹਨ। ਆਪਾਂ ਘਿਓ ਲਗਾ ਕੇ ਪਰੌਂਠਿਆਂ ਨੂੰ ਹਲਕੇ ਹੱਥਾਂ ਨਾਲ ਦੋਨੋਂ ਤਰਫ ਤੋਂ ਚੰਗੀ ਤਰ੍ਹਾਂ ਪਕਾ ਲੈਣਾ ਹੈ। ਇਸੇ ਤਰੀਕੇ ਨਾਲ ਹੀ ਸਾਡੇ ਸਾਰੇ ਪਰੌਂਠੇ ਤਿਆਰ ਹੋ ਚੁੱਕੇ ਹਨ ਤੇ ਆਪਣੇ ਫੁੱਲੇ ਫੁੱਲੇ ਪਰੌਂਠੇ ਤੇ ਕ੍ਰਿਸਪੀ ਪਰੌਂਠੇ ਬਣ ਕੇ ਤਿਆਰ ਹੋਏ ਗਏ ਹਨ। ਤੇ ਆਪਾਂ ਹੁਣ ਇਹਨਾਂ ਨੂੰ ਸਰਵ ਕਰ ਲੈਂਦੇ ਹਾਂ ਤੇ ਇਹਨਾਂ ਦੀ ਪਲੇਟਿੰਗ ਕਰ ਲੈਂਦੇ ਹਾਂ। ਇੱਥੇ ਮੈਂ ਇਸ ਦੀ ਪਲੇਟਿੰਗ ਕਰ ਲਿੱਤੀ ਹੈ। ਪਰੌਂਠਿਆਂ ਨੂੰ ਮੈਂ ਦਹੀਂ ਨਾਲ ਤੇ ਗਾਜਰ, ਮੂਲੀ ਤੇ ਮਿਰਚ ਦੇ ਅਚਾਰ ਨਾਲ ਸਰਵ ਕਰ ਰਹੀ ਹਾਂ। ਇੱਥੇ ਮੈਂ ਤੁਹਾਨੂੰ ਪਰੌਂਠੇ ਵੀ ਤੋੜ ਕੇ ਦਿਖਾਵਾਂਗੀ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਮਸਤ ਸਾਡੇ ਪਰੌਂਠੇ ਬਣ ਕੇ ਤਿਆਰ ਹੋਏ ਹਨ ਤੇ ਫਿਲਿੰਗ ਚਾਰੋਂ ਤਰਫਾਂ ਤੋਂ ਫੈਲੀ ਹੋਈ ਹੈ। ਤੁਸੀਂ ਵੀ ਇਸ ਤਰੀਕੇ ਨਾਲ ਪਰੌਂਠੇ ਬਣਾ ਕੇ ਜ਼ਰੂਰ ਦੇਖੋ। ਜੇਕਰ ਤੁਹਾਨੂੰ ਮੇਰੀ recipes ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।